ਹੈਲੋ ਸਟੂਡੈਂਟਸ, ਅੱਜ ਆਪਾਂ price elasticity of demand ਬਾਰੇ ਪੜਾਂਗੇ। ਅਸੀਂ ਪਿੱਛੇ ਲੈਸਨ ਪੜ੍ਹ ਚੁੱਕੇ ਹਾਂ demand ਦਾ, ਜਿਹਦੇ ਵਿੱਚ ਅਸੀਂ ਪੜ੍ਹਿਆ ਸੀ ਕਿ ਜਦੋਂ ਪ੍ਰਾਈਸ ਹਾਈ ਹੁੰਦਾ ਹੈ ਤਾਂ demand ਲੋ ਹੋ ਜਾਂਦੀ ਹੈ, ਜਦੋਂ ਪ੍ਰਾਈਸ ਲੋ ਹੁੰਦਾ ਤਾਂ demand ਹਾਈ ਹੋ ਜਾਂਦੀ ਹੈ। ਲੇਕਿਨ ਇਸ ਲੈਸਨ ਦੇ ਵਿੱਚ ਅਸੀਂ price elasticity of demand ਦੇ ਵਿੱਚ ਅਸੀਂ ਇਹ ਪੜਾਂਗੇ ਕਿ demand ਨੂੰ ਇਫੈਕਟ ਕਰਨ ਵਾਲੀਆਂ ਚੀਜ਼ਾਂ, ਜਿਵੇਂ ਕਿ ਪ੍ਰਾਈਸ ਹੋ ਗਿਆ ਜਾਂ ਕੰਜ਼ਿਊਮਰ ਦੀ ਇਨਕਮ ਹੋ ਗਈ ਜਾਂ ਰਿਲੇਟਡ ਗੁੱਡਸ ਦੀ ਪ੍ਰਾਈਸ ਹੋ ਗਿਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ demand ਨੂੰ ਇਫੈਕਟ ਕਰਦੀਆਂ ਨੇ, ਜਦੋਂ ਇਹਨਾਂ ਦੇ ਵਿੱਚ ਕੋਈ ਚੇਂਜ ਆਉਂਦੀ ਆ, ਜਦੋਂ ਇਹ ਕੋਈ ਦੱਸਦਾ ਹੈ, ਤਾਂ ਉਹਨੂੰ ਇਲਾਸਟਿਸਿਟੀ ਆਫ demand ਕਹਿੰਦੇ ਨੇ। Definition of price elasticity of demand. The elasticity of demand measures the responsiveness of quantity demanded of a good to change in its price, price of other goods or change in consumers' income. Types of elasticity of demand. Elasticity of demand ਦਾ ਮਤਲਬ ਹੈ ਕਿ ਚੇਂਜ ਇਨ demand, demand ਦੇ ਵਿੱਚ ਕਿੰਨਾ ਚੇਂਜ ਆਇਆ। ਜਦੋਂ ਪ੍ਰਾਈਸ ਦੀ ਵਜ੍ਹਾ ਨਾਲ demand ਦੇ ਵਿੱਚ ਚੇਂਜ ਆਉਂਦੀ ਹੈ ਤੇ ਅਸੀਂ ਉਹਨੂੰ price elasticity of demand ਦੇ ਵਿੱਚ ਪੜ੍ਹਦੇ ਹਾਂ। ਜਦੋਂ ਇਨਕਮ ਦੇ ਚੇਂਜ ਹੋਣ ਨਾਲ demand ਦੇ ਵਿੱਚ ਚੇਂਜ ਆਉਂਦੀ ਹੈ, ਤਾਂ ਅਸੀਂ ਉਹਨੂੰ ਇਨਕਮ ਇਲਾਸਟਿਸਿਟੀ ਆਫ demand ਦੇ ਵਿੱਚ ਪੜ੍ਹਦੇ ਹਾਂ। ਪਰ ਜਦੋਂ ਇੱਕ ਗੁੱਡ ਦੀ ਪ੍ਰਾਈਸ ਚੇਂਜ ਹੋਣ ਨਾਲ ਦੂਸਰੀ ਗੁੱਡ ਦੀ demand ਦੇ ਵਿੱਚ ਚੇਂਜ ਆਉਂਦੀ ਆ, ਤਾਂ ਅਸੀਂ ਉਹਨੂੰ ਕ੍ਰਾਸ elasticity of demand ਦੇ ਵਿੱਚ ਪੜ੍ਹਦੇ ਹਾਂ। ਇਸ ਢੰਗ ਨਾਲ ਅਸੀਂ ਦੇਖਾਂਗੇ types of elasticity of demand. Number 1, price elasticity of demand. Number 2, income elasticity of demand. Number 3, cross elasticity of demand. Price elasticity of demand. Price elasticity of demand measures the extent of change in quantity demanded of a commodity due to a given change in its price. Income elasticity of demand. Income elasticity of demand measures the extent of change in quantity demanded of a commodity due to a given change in the income of the consumer. Cross elasticity of demand. Cross elasticity of demand measures the extent of change in quantity demanded of a commodity due to a given change in the price of any of its related commodity. Measurement of price elasticity of demand, percentage change method. Price elasticity of demand is equal to minus percentage change in quantity demanded divided by percentage change in price. ਬੇਟਾ, ਇੱਥੇ ਅਸੀਂ percentage change in quantity demanded ਨੂੰ change in quantity demanded divided by initial quantity demanded multiply by 100 ਵੀ ਲਿਖ ਸਕਦੇ ਹਾਂ। ਇਸੇ ਢੰਗ ਨਾਲ ਅਸੀਂ ਪਰਸੈਂਟੇਜ ਚੇਂਜ ਇਨ ਪ੍ਰਾਈਸ ਦੀ ਜਗ੍ਹਾ ਤੇ change in price divided by initial price multiply by 100 ਲਿਖਾਂਗੇ। ਚੇਂਜ ਇਨ ਕੁਆਂਟੀਟੀ ਡਿਮਾਂਡਡ ਨੂੰ ਅਸੀਂ Q1 Q ਕਰਕੇ ਫਾਈਂਡ ਆਊਟ ਕਰਾਂਗੇ ਤੇ ਚੇਂਜ ਇਨ ਪ੍ਰਾਈਸ ਨੂੰ P1 P ਕਰਕੇ ਫਾਈਂਡ ਆਊਟ ਕਰਾਂਗੇ। ਇੱਥੇ ਅਸੀਂ ਦੇਖਦੇ ਹਾਂ ਕਿ PED, price elasticity of demand ਹੈ ਔਰ Q1 quantity demanded after change ਹੈ, Q initial quantity demanded ਹੈ ਤੇ P1 price after change ਹੈ ਤੇ P initial price ਹੈ। ਹੁਣ ਇੱਥੇ ਅਸੀਂ ਚੇਂਜ ਇਨ ਕੁਆਂਟੀਟੀ ਡਿਮਾਂਡਡ ਦੀ ਜਗ੍ਹਾ ਤੇ Q1 Q ਲਿਖਾਂਗੇ ਤੇ ਇਨੀਸ਼ੀਅਲ ਕੁਆਂਟੀਟੀ ਡਿਮਾਂਡਡ ਦੀ ਜਗ੍ਹਾ ਤੇ Q ਲਿਖਾਂਗੇ। ਇਸੇ ਢੰਗ ਨਾਲ ਅਸੀਂ ਚੇਂਜ ਇਨ ਪ੍ਰਾਈਸ ਦੀ ਜਗ੍ਹਾ ਤੇ P1 minus P ਲਿਖਾਂਗੇ ਤੇ ਇਨੀਸ਼ੀਅਲ ਪ੍ਰਾਈਸ ਦੀ ਜਗ੍ਹਾ ਤੇ P ਲਿਖਾਂਗੇ। ਇੱਥੇ ਅਸੀਂ Q1 minus Q ਨੂੰ ਡੈਲਟਾ Q ਕਹਾਂਗੇ ਤੇ P1 minus P ਨੂੰ ਡੈਲਟਾ P ਕਹਾਂਗੇ। ਇੱਥੇ ਅਸੀਂ ਦੇਖਦੇ ਹਾਂ ਕਿ ਅਸੀਂ ਚੇਂਜ ਨੂੰ ਡੈਲਟਾ ਨਾਲ ਸ਼ੋ ਕਰ ਰਹੇ ਹਾਂ। ਇੱਥੇ ਕੈਲਕੂਲੇਸ਼ਨ ਕਰਦੇ ਹੋਏ ਅਸੀਂ ਦੇਖਾਂਗੇ ਕਿ 100 ਨਾਲ 100 ਕੱਟਿਆ ਜਾਏਗਾ ਤੇ ਬਾਕੀ ਜਿਹੜੀ ਨੀਚੇ ਵਾਲਾ ਪੋਰਸ਼ਨ ਦੇ ਵਿੱਚ ਜਿਹੜੀ ਵੈਲਿਊ ਹੈਗੀ ਹੈ ਸਾਡੇ ਕੋਲ, ਉਹ ਪਲਟ ਕੇ ਉੱਪਰ ਚਲੇ ਜਾਏਗੀ, ਤਾਂ ਇਸ ਢੰਗ ਨਾਲ ਬਣ ਜਾਏਗੀ। ਇਹ ਉੱਪਰ ਵਾਲੀ ਵੈਲਿਊ ਹੈਗੀ ਹੈ ਤੇ ਇਹ ਨੀਚੇ ਵਾਲੀ ਪਲਟ ਕੇ P divided ਬਾਈ ਡੈਲਟਾ P ਬਣ ਗਈ। ਤਾਂ ਅਸੀਂ ਇਸ ਇਕੁਏਸ਼ਨ ਨੂੰ ਇਸ ਢੰਗ ਨਾਲ ਵੀ ਲਿਖ ਸਕਦੇ ਹਾਂ। ਡੈਲਟਾ ਵਾਲੀਆਂ ਦੋਨੋਂ ਜਿਹੜੀਆਂ ਹੈਗੀਆਂ ਵੈਲਿਊਜ਼, ਉਹ ਇੱਕ ਸਾਈਡ ਤੇ ਕਰ ਸਕਦੇ ਹਾਂ ਤੇ ਜਿਹੜੀਆਂ ਸਿੰਪਲ ਵੈਲਿਊਜ਼ ਨੇ P ਤੇ Q, ਉਹ ਅਸੀਂ ਇੱਕ ਸਾਈਡ ਤੇ ਕਰ ਸਕਦੇ ਹਾਂ। ਇਸ ਢੰਗ ਨਾਲ ਸਾਡੇ ਕੋਲ ਇਹ ਪਰਸੈਂਟੇਜ ਚੇਂਜ ਮੈਥਡ ਆ ਜਾਂਦਾ ਹੈ। Use of negative sign in the formula to calculate price elasticity of demand with percentage change method. ਇੱਥੇ ਅਸੀਂ ਕਰਾਂਗੇ ਕਿ ਪਰਸੈਂਟੇਜ ਚੇਂਜ ਮੈਥਡ ਦੇ ਵਿੱਚ ਫਾਰਮੂਲੇ ਦੇ ਵਿੱਚ ਮਾਈਨਸ ਕਿਉਂ ਲੱਗਦਾ ਹੈ। ਪ੍ਰਾਈਸ ਤੇ demand ਦੇ ਵਿੱਚ ਇਨਵਰਸ ਰਿਲੇਸ਼ਨਸ਼ਿਪ ਹੋਣ ਦੇ ਕਰਕੇ ਪ੍ਰਾਈਸ ਜਦੋਂ ਹਾਈ ਹੁੰਦਾ ਹੈ ਤੇ demand ਲੋ ਹੋ ਜਾਂਦੀ ਹੈ, ਪ੍ਰਾਈਸ ਜਦੋਂ ਲੋ ਹੁੰਦਾ ਤਾਂ demand ਹਾਈ ਹੋ ਜਾਂਦੀ ਹੈ। ਇਸ ਢੰਗ ਨਾਲ ਜਦੋਂ ਅਸੀਂ price elasticity of demand find out ਕਰਦੇ ਹਾਂ ਤਾਂ ਆਨਸਰ ਦੇ ਵਿੱਚ ਮਾਈਨਸ ਸਾਈਨ ਆ ਜਾਂਦਾ ਹੈ, ਜਿਹੜਾ ਕਿ ਪੈਰਾਡੌਕਸੀਕਲ ਹੋ ਜਾਂਦਾ ਹੈ, ਵਿਰੋਧਾਭਾਸ਼ੀ ਹੋ ਜਾਂਦਾ ਹੈ। ਤੇ ਇਸ ਢੰਗ ਨਾਲ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਆਨਸਰ ਆਂਦਾ ਹੈ ਮਾਈਨਸ ਦੇ ਵਿੱਚ ਤਾਂ ਆਨਸਰ ਨੂੰ ਠੀਕ ਕਹਿਣਾ ਜਾਂ ਉਹਨੂੰ ਢੰਗ ਨਾਲ ਪੇਸ਼ ਕਰਨਾ ਥੋੜ੍ਹਾ ਔਖਾ ਹੋ ਜਾਂਦਾ ਹੈ, ਕਿਉਂਕਿ ਜਿਹੜੀ ਮਾਈਨਸ ਦੀਆਂ ਸਾਈਨਸ ਹੁੰਦੇ ਨੇ, ਮਾਈਨਸ ਦੀਆਂ ਜਿਹੜੀਆਂ ਨੰਬਰਸ ਹੁੰਦੇ ਨੇ ਮਾਈਨਸ ਦੇ, ਉਹ ਛੋਟਾ ਆਨਸਰ ਹੀ ਵੱਡਾ ਹੁੰਦਾ ਹੈ। ਜਿਵੇਂ -2 ਤੇ -3, ਤੇ ਇਹਦੇ ਵਿੱਚ ਅਸੀਂ ਦੇਖਾਂਗੇ ਕਿ -2 ਜਿਹੜਾ ਹੈਗਾ ਉਹ ਵੱਡੀ ਸੰਖਿਆ ਹੈ, ਵੱਡਾ ਨੰਬਰ ਹੈ। ਇਸ ਢੰਗ ਨਾਲ ਇਸ ਮਾਈਨਸ ਦੀ ਸਮੱਸਿਆ ਨੂੰ ਖਤਮ ਕਰਨ ਲਈ ਫਾਰਮੂਲੇ ਦੇ ਵਿੱਚ ਆਲਰੇਡੀ ਮਾਈਨਸ ਲਗਾ ਦਿੱਤਾ ਗਿਆ ਹੈ, ਤਾਂ ਜੋ ਜਦੋਂ ਆਨਸਰ ਆਏਗਾ ਤਾਂ ਉਹ ਮਾਈਨਸ ਵਿੱਚ ਨਹੀਂ ਆਏਗਾ। Measurement of price elasticity of demand, total expenditure method. Less elastic demand: ਜਦੋਂ ਪ੍ਰਾਈਸ ਦੇ ਵਿੱਚ ਚੇਂਜ ਆਉਂਦੀ ਹੈ ਤਾਂ ਟੋਟਲ ਐਕਸਪੈਂਡੀਚਰ ਵੀ ਚੇਂਜ ਹੁੰਦਾ ਹੈ, ਲੇਕਿਨ ਟੋਟਲ ਐਕਸਪੈਂਡੀਚਰ ਪ੍ਰਾਈਸ ਦੀ ਸੇਮ ਡਾਇਰੈਕਸ਼ਨ ਦੇ ਵਿੱਚ ਚੇਂਜ ਹੁੰਦਾ ਹੈ, ਤਾਂ ਅਜਿਹੀ demand ਨੂੰ ਲੈਸ ਇਲਾਸਟਿਕ demand ਕਹਿੰਦੇ ਨੇ। ਲੈਸ ਇਲਾਸਟਿਕ demand ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪ੍ਰਾਈਸ ਤੇ ਟੋਟਲ ਐਕਸਪੈਂਡੀਚਰ ਸੇਮ ਡਾਇਰੈਕਸ਼ਨ ਵਿੱਚ ਨੇ। ਜੇ ਪ੍ਰਾਈਸ ਘਟ ਕੇ 10 ਤੋਂ 5 ਹੋ ਜਾਂਦਾ ਹੈ ਤਾਂ ਟੋਟਲ ਐਕਸਪੈਂਡੀਚਰ ਵੀ 50 ਤੋਂ 30 ਹੋ ਜਾਂਦਾ ਹੈ। ਯੂਨਿਟਰੀ ਇਲਾਸਟਿਕ demand: ਜਦੋਂ ਪ੍ਰਾਈਸ ਦੇ ਵਿੱਚ ਚੇਂਜ ਆਉਂਦਾ ਹੈ ਲੇਕਿਨ ਟੋਟਲ ਐਕਸਪੈਂਡੀਚਰ ਦੇ ਵਿੱਚ ਕੋਈ ਵੀ ਚੇਂਜ ਨਹੀਂ ਹੁੰਦਾ, ਤਾਂ ਅਜਿਹੀ demand ਨੂੰ ਯੂਨਿਟਰੀ ਇਲਾਸਟਿਕ demand ਕਿਹਾ ਜਾਂਦਾ ਹੈ। ਅਸੀਂ ਦੇਖਦੇ ਹਾਂ ਕਿ ਇਹਦੇ ਵਿੱਚ ਜਦੋਂ ਪ੍ਰਾਈਸ ਤੇ ਟੋਟਲ ਐਕਸਪੈਂਡੀਚਰ ਦੋਨਾਂ ਨੂੰ ਅਸੀਂ ਦੇਖਦੇ ਹਾਂ ਕਿ ਜਦੋਂ ਪ੍ਰਾਈਸ 10 ਤੋਂ 5 ਹੋ ਜਾਂਦਾ ਹੈ ਤਾਂ ਟੋਟਲ ਐਕਸਪੈਂਡੀਚਰ 50 ਦਾ 50 ਹੀ ਰਹਿੰਦਾ ਹੈ, ਟੋਟਲ ਐਕਸਪੈਂਡੀਚਰ ਦੇ ਵਿੱਚ ਕੋਈ ਵੀ ਚੇਂਜ ਨਹੀਂ ਆਉਂਦਾ।
ਮੋਰ ਇਲਾਸਟਿਕ demand, ਜਦੋਂ ਪ੍ਰਾਈਸ ਦੇ ਵਿੱਚ ਚੇਂਜ ਆਉਂਦਾ ਹੈ ਤਾਂ ਟੋਟਲ ਐਕਸਪੈਂਡੀਚਰ ਵੀ ਚੇਂਜ ਹੁੰਦਾ ਹੈ, ਲੇਕਿਨ ਟੋਟਲ ਐਕਸਪੈਂਡੀਚਰ ਪ੍ਰਾਈਸ ਤੋਂ ਆਪੋਜ਼ਿਟ ਡਾਇਰੈਕਸ਼ਨ ਵਿੱਚ ਚੇਂਜ ਹੁੰਦਾ ਹੈ, ਤਾਂ ਅਜਿਹੀ demand ਨੂੰ ਮੋਰ ਇਲਾਸਟਿਕ demand ਕਿਹਾ ਜਾਂਦਾ ਹੈ। ਮੋਰ ਇਲਾਸਟਿਕ demand ਦੇ ਵਿੱਚ ਦੇਖਦੇ ਹਾਂ ਅਸੀਂ ਕਿ ਪ੍ਰਾਈਸ ਤੇ ਟੋਟਲ ਐਕਸਪੈਂਡੀਚਰ, ਜਿਹੜਾ ਪ੍ਰਾਈਸ ਹੈਗਾ ਉਹ ਘਟ ਕੇ 10 ਟੂ 5 ਹੋ ਜਾਂਦਾ ਹੈ, ਜਦ ਕਿ ਟੋਟਲ ਐਕਸਪੈਂਡੀਚਰ 50 ਟੂ 75 ਹੋ ਜਾਂਦਾ ਹੈ। ਇੱਥੇ ਅਸੀਂ ਦੇਖਦੇ ਹਾਂ ਕਿ ਜਿਹੜਾ ਪ੍ਰਾਈਸ ਹੈ ਉਹ ਘਟ ਜਾਂਦਾ ਹੈ, ਜਦ ਕਿ ਟੋਟਲ ਐਕਸਪੈਂਡੀਚਰ ਵੱਧ ਜਾਂਦਾ ਹੈ। ਇਸ ਢੰਗ ਨਾਲ ਅਸੀਂ ਦੇਖਦੇ ਹਾਂ ਕਿ ਦੋਨੋਂ ਹੀ ਆਪੋਜ਼ਿਟ ਡਾਇਰੈਕਸ਼ਨ ਵਿੱਚ ਚੱਲਦੇ ਨੇ।
ਇਸ ਡਾਇਗਰਾਮ ਵਿੱਚ ਅਸੀਂ ਦੇਖਦੇ ਹਾਂ ਕਿ A, B, C, D curve ਜਿਹੜੀ ਹੈਗੀ ਹੈ, ਉਹ ਟੋਟਲ ਐਕਸਪੈਂਡੀਚਰ ਕਰਵ ਹੈ। ਤਾਂ ਇਸ ਦੇ ਅਸੀਂ ਪਾਰਟ A, B part ਨੂੰ ਪਹਿਲਾਂ ਅਸੀਂ ਦੇਖਦੇ ਹਾਂ ਕਿ ਇਸ ਪਾਰਟ ਦੇ ਵਿੱਚ ਜਦੋਂ ਪ੍ਰਾਈਸ P0 ਹੁੰਦਾ ਹੈ ਤਾਂ ਟੋਟਲ ਐਕਸਪੈਂਡੀਚਰ P0 T0 ਹੁੰਦਾ ਹੈ, ਲੇਕਿਨ ਪ੍ਰਾਈਸ ਵੱਧ ਕੇ P1 ਹੋ ਜਾਂਦਾ ਹੈ ਤਾਂ ਟੋਟਲ ਐਕਸਪੈਂਡੀਚਰ P1 T1 ਹੋ ਜਾਂਦਾ ਹੈ। ਇਸ ਢੰਗ ਨਾਲ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਪ੍ਰਾਈਸ ਵੱਧਦਾ ਹੈ ਤਾਂ ਟੋਟਲ ਐਕਸਪੈਂਡੀਚਰ ਵੀ ਵੱਧ ਜਾਂਦਾ ਹੈ, ਜਦੋਂ ਪ੍ਰਾਈਸ ਘਟਦਾ ਹੈ ਤਾਂ ਟੋਟਲ ਐਕਸਪੈਂਡੀਚਰ ਵੀ ਘਟ ਜਾਂਦਾ ਹੈ। ਇਸ ਪਾਰਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜੇ ਪ੍ਰਾਈਸ ਤੇ ਜਿਹੜਾ ਟੋਟਲ ਐਕਸਪੈਂਡੀਚਰ ਆ ਸੇਮ ਡਾਇਰੈਕਸ਼ਨ ਵਿੱਚ ਚੱਲਦਾ ਹੈ, ਇਸ ਕਰਕੇ ਇੱਥੇ A B part less elastic demand ਨੂੰ ਸ਼ੋ ਕਰਦਾ ਹੈ, ਜਿਹਨੂੰ ਕਿ PED less than 1 ਕਰਕੇ ਸ਼ੋ ਕੀਤਾ ਗਿਆ। ਹੁਣ ਅਸੀਂ BC part ਨੂੰ ਦੇਖਦੇ ਹਾਂ। BC part ਦੇ ਵਿੱਚ ਪਹਿਲਾ ਪ੍ਰਾਈਸ ਦੇਖੋ P2 ਹੁੰਦਾ ਹੈ। ਜਦੋਂ P2 price ਹੁੰਦਾ ਹੈ ਤਾਂ P2 T2 total expenditure ਹੁੰਦਾ ਹੈ। ਜਦੋਂ ਪ੍ਰਾਈਸ ਵੱਧ ਕੇ P3 ਹੋ ਜਾਂਦਾ ਹੈ ਤਾਂ P3 T3 total expenditure ਹੁੰਦਾ ਹੈ।
ਇਸ ਪਾਰਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪ੍ਰਾਈਸ ਵਧਣ ਨਾਲ ਘਟਣ ਨਾਲ ਟੋਟਲ ਐਕਸਪੈਂਡੀਚਰ ਦੇ ਵਿੱਚ ਕੋਈ ਵੀ ਫਰਕ ਨਹੀਂ ਪੈਂਦਾ।
ਇਸ ਕਰਕੇ ਇਸ ਪਾਰਟ ਤੇ ਯੂਨਿਟਰੀ ਇਲਾਸਟਿਕ demand ਹੈ ਅਤੇ ਇਹਨੂੰ PED equal to 1 ਕਰਕੇ ਸ਼ੋ ਕੀਤਾ ਗਿਆ ਹੈ। ਹੁਣ ਅਸੀਂ ਦੇਖਦੇ ਹਾਂ ਕਿ CD, ਇਸ ਕਰਵ ਦਾ CD part ਹੈਗਾ, ਉਹ ਕੀ ਸ਼ੋ ਕਰਦਾ ਹੈ। ਜਦੋਂ CD part ਹੁੰਦਾ ਹੈ ਤਾਂ ਉਦੋਂ P4 ਜਿਹੜੀ ਪ੍ਰਾਈਸ ਹੈ ਤੇ P4 ਤੇ ਪ੍ਰਾਈਸ ਦੇ ਉੱਤੇ P4 T4 expenditure ਹੈ, ਤੇ ਜਦੋਂ ਪ੍ਰਾਈਸ ਵੱਧ ਕੇ P5 ਹੋ ਜਾਂਦਾ ਹੈ ਤਾਂ ਐਕਸਪੈਂਡੀਚਰ ਜਿਹੜਾ ਘਟ ਕੇ P5 T5 ਹੋ ਜਾਂਦਾ ਹੈ। ਇਸ ਤੋਂ ਉਲਟ ਜੇ ਅਸੀਂ ਦੇਖਦੇ ਹਾਂ ਕਿ ਪ੍ਰਾਈਸ ਘਟ ਜਾਂਦਾ ਹੈ ਤਾਂ ਟੋਟਲ ਐਕਸਪੈਂਡੀਚਰ ਵੱਧ ਜਾਂਦਾ ਹੈ। ਇਸ ਢੰਗ ਨਾਲ ਅਸੀਂ ਦੇਖਦੇ ਹਾਂ ਕਿ ਇਸ ਪਾਰਟ ਦੇ ਵਿੱਚ ਪ੍ਰਾਈਸ ਤੇ ਟੋਟਲ ਐਕਸਪੈਂਡੀਚਰ ਦੇ ਵਿੱਚ ਆਪੋਜ਼ਿਟ ਰਿਲੇਸ਼ਨ ਹੈਗਾ ਆ, ਜਿਸ ਕਰਕੇ ਇਹ ਮੋਰ ਇਲਾਸਟਿਕ demand ਨੂੰ ਸ਼ੋ ਕਰਦਾ ਹੈ, ਜਿਸ ਨੂੰ ਕਿ PED more than 1 ਕਰਕੇ ਸ਼ੋ ਕੀਤਾ ਗਿਆ ਹੈ।
Price elasticity of demand along a linear demand curve or geometric method of measurement of price elasticity of demand on a linear demand curve. Linear demand curve ਦੇ ਵਿੱਚ ਜਿਹੜੀ demand ਕਰਵ ਹੁੰਦੀ ਹੈ ਉਹ ਸਟ੍ਰੇਟ ਲਾਈਨ ਹੁੰਦੀ ਹੈ।
ਤੇ demand ਕਰਵ ਤੋਂ ਅਸੀਂ ਪ੍ਰਾਈਸ elasticity of demand ਨੂੰ ਫਾਈਂਡ ਆਊਟ ਕਰਨ ਲਈ ਅਸੀਂ ਕੋਈ ਇੱਕ ਪੁਆਇੰਟ ਲੈ ਲਾਂਗੇ, ਜਿਵੇਂ ਕਿ ਇਸ ਡਾਇਗਰਾਮ ਦੇ ਵਿੱਚ A point ਲਿੱਤਾ ਹੋਇਆ। ਕੋਈ ਇੱਕ ਪੁਆਇੰਟ ਲੈ ਲਾਂਗੇ ਜਿੱਥੇ ਅਸੀਂ price elasticity of demand find out ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਅਸੀਂ ਦੇਖਾਂਗੇ ਕਿ lower part divided by upper part। ਜਦੋਂ ਅਸੀਂ ਲੋਅਰ ਪਾਰਟ ਨੂੰ ਅਪਰ ਪਾਰਟ ਦੇ ਨਾਲ ਡਿਵਾਈਡ ਕਰਾਂਗੇ ਤਾਂ ਸਾਡਾ ਪ੍ਰਾਈਸ elasticity of demand ਆ ਜਾਏਗਾ।
ਹੁਣ ਇੱਥੇ ਅਸੀਂ ਲੀਨੀਅਰ demand ਕਰਵ ਤੇ ਅਲੱਗ-ਅਲੱਗ ਪੁਆਇੰਟ ਲੈ ਕੇ ਦੇਖਾਂਗੇ ਤੇ ਅਸੀਂ ਦੇਖਾਂਗੇ ਕਿ ਇੱਥੇ ਪ੍ਰਾਈਸ elasticity of demand ਕਿੰਨੀ ਹੈ।
ਅਸੀਂ D point ਤੇ ਦੇਖਾਂਗੇ ਕਿ ਪ੍ਰਾਈਸ elasticity of demand ਸਾਡੇ ਕੋਲ ਕਿੰਨੀ ਹੈ। ਤਾਂ ਅਸੀਂ ਦੇਖਾਂਗੇ ਕਿ ਇੱਥੇ ਸਾਡੇ ਕੋਲ ਲੋਅਰ ਪਾਰਟ ਹੈਗਾ, ਲੇਕਿਨ ਅਪਰ ਪਾਰਟ ਸਾਡੇ ਕੋਲ 0 ਹੈ। ਤਾਂ ਅਸੀਂ ਲੋਅਰ ਪਾਰਟ ਲਿਖ ਲਾਂਗੇ D D1 divided by 0, ਤਾਂ ਸਾਡੇ ਕੋਲ price elasticity of demand infinity ਆ ਜਾਂਦਾ ਹੈ। A point ਤੇ ਦੇਖੋ ਲੋਅਰ ਪਾਰਟ ਕੀ ਹੈ? ਲੋਅਰ ਪਾਰਟ ਹੈਗਾ A D1 divided by upper part A D। ਦੇਖੋ, ਆ ਲਿਖਿਆ ਹੋਇਆ ਉੱਪਰ A D1 divided by AD, ਤੇ ਜਿਹੜਾ ਤੁਹਾਡੇ ਪ੍ਰਾਈਸ elasticity of demand ਆਇਆ, ਉਹ ਗ੍ਰੇਟਰ ਦੈਨ 1 ਆਇਆ। ਹੁਣ ਅਸੀਂ B point ਦੇਖਾਂਗੇ। B point ਤੇ ਸਾਡਾ lower part divided by upper part ਹੈ। ਲੋਅਰ ਪਾਰਟ ਦੇਖੋ, B D1 divided by BD upper part is equal to 1। ਇੱਥੇ ਸਾਡੀ ਯੂਨਿਟੀ demand ਕਰਵ ਹੈ ਤੇ demand ਸਾਡੀ ਇਕੁਅਲ ਟੂ 1 ਹੈ। ਹੁਣ ਅਸੀਂ C point ਦੇਖਾਂਗੇ। ਇੱਥੇ ਸਾਡਾ ਉਸੇ ਤਰ੍ਹਾਂ lower part divided by upper part, ਤਾਂ ਅਸੀਂ ਦੇਖਦੇ ਹਾਂ ਕਿ ਇੱਥੇ CD1 divided by CD, ਤਾਂ ਸਾਡੇ ਕੋਲ price elasticity of demand less than 1 ਆ ਜਾਂਦੀ ਹੈ। ਉਸ ਤੋਂ ਬਾਅਦ ਅਸੀਂ D1 ਦੇਖਾਂਗੇ, ਜਿੱਥੇ ਸਾਡਾ ਲੋਅਰ ਪਾਰਟ 0 ਹੈ ਤੇ ਅਪਰ ਪਾਰਟ DD1 ਹੈ, ਤਾਂ ਆਨਸਰ ਸਾਡੇ ਕੋਲ 0 ਆ ਜਾਂਦਾ ਹੈ। Price elasticity of demand 0 ਦੇ ਬਰਾਬਰ ਹੈ। ਇਸ ਢੰਗ ਨਾਲ ਅਸੀਂ ਦੇਖ ਸਕਦੇ ਹਾਂ ਕਿ ਲੀਨੀਅਰ demand ਕਰਵ ਦੇ ਉੱਤੇ, ਜਿਹੜੀ ਕਿ ਇੱਕ ਸਟ੍ਰੇਟ ਲਾਈਨ ਹੁੰਦੀ ਹੈ, ਕਿਤੇ ਵੀ ਕੋਈ ਵੀ ਪੁਆਇੰਟ ਲੈ ਕੇ ਅਸੀਂ price elasticity of demand find out ਕਰ ਸਕਦੇ ਹਾਂ। ਲੇਕਿਨ ਇੱਥੇ ਅਸੀਂ ਦੇਖਦੇ ਹਾਂ ਕਿ ਜਿਵੇਂ ਜਿਵੇਂ ਅਸੀਂ OY Axis ਵੱਲ ਜਾਂਦੇ ਹਾਂ ਤਾਂ ਸਾਡੀ demand ਜਿਹੜੀ ਹੈਗੀ ਹੈ, ਪ੍ਰਾਈਸ elasticity of demand ਵੱਧਦੀ ਚਲੀ ਜਾਂਦੀ ਹੈ ਤੇ ਇਨਫਿਨਿਟੀ ਵੀ ਹੋ ਜਾਂਦੀ ਹੈ। ਇਸ ਤੋਂ ਉਲਟ ਜੇ ਅਸੀਂ OX Axis ਦੇ ਵੱਲ ਨੂੰ ਜਾਂਦੇ ਹਾਂ ਤਾਂ ਸਾਡੀ demand ਜਿਹੜੀ ਘਟਦੀ ਘਟਦੀ ਜ਼ੀਰੋ ਹੋ ਜਾਂਦੀ ਹੈ। ਪ੍ਰਾਈਸ elasticity of demand ਜਿਹੜੀ ਕਿ ਘਟਦੇ ਘਟਦੀ ਜ਼ੀਰੋ ਹੋ ਜਾਂਦੀ ਹੈ।
Price elasticity of demand along a non-linear demand curve or geometric method in case of non-linear demand curve.
ਜਦੋਂ ਅਸੀਂ ਨਾਨ ਲੀਨੀਅਰ demand ਕਰਵ ਦੇ ਉੱਤੇ ਕਿਸੇ ਇੱਕ ਪੁਆਇੰਟ ਤੇ price elasticity of demand find out ਕਰਨੀ ਹੋਵੇ ਤਾਂ ਉਸ ਨੂੰ ਟੱਚ ਕਰਦੇ ਹੋਏ ਇੱਕ ਸਟ੍ਰੇਟ ਲਾਈਨ ਖਿੱਚਾਂਗੇ। ਤਾਂ ਉਸ ਲਾਈਨ ਤੋਂ, ਉਸ ਪੁਆਇੰਟ ਤੋਂ, ਜਿਵੇਂ ਕਿ ਇੱਥੇ R ਹੈ, Lower part divided by upper part ਕਰਾਂਗੇ ਤਾਂ ਸਾਡੇ ਕੋਲ price elasticity of demand ਆ ਜਾਏਗੀ। ਦੇਖੋ, ਡਾਇਗਰਾਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹ ਸਾਡੀ ਨਾਨ ਲੀਨੀਅਰ demand ਕਰਵ ਹੈ, ਜਿਹਦੇ ਵਿੱਚ ਕਿ ਪਹਿਲਾਂ A point ਨੂੰ ਟੱਚ ਕਰਦੇ ਹੋਏ ਲਾਈਨ ਖਿੱਚੀ ਹੋਈ ਹੈ ਤੇ ਉਸ ਤੋਂ ਬਾਅਦ B point ਨੂੰ ਵੀ ਟੱਚ ਕਰਦੇ ਹੋਏ ਲਾਈਨ ਖਿੱਚੀ ਹੋਈ ਹੈ। ਇੱਥੇ ਅਸੀਂ ਦੋ ਪੁਆਇੰਟਸ ਦੀ price elasticity of demand find out ਕਰ ਸਕਦੇ ਹਾਂ। ਇਸ ਢੰਗ ਨਾਲ, ਇਸ ਐਗਜ਼ਾਮਪਲ ਨੂੰ ਦੇਖਦੇ ਹੋਏ, ਇਸ ਢੰਗ ਨਾਲ ਅਸੀਂ ਨਾਨ ਲੀਨੀਅਰ demand ਕਰਵ ਤੇ ਕਿਸੇ ਵੀ ਪੁਆਇੰਟ ਤੇ ਟੱਚ ਕਰਦੇ ਹੋਏ ਲਾਈਨ ਖਿੱਚ ਕੇ price elasticity of demand find out ਕਰ ਸਕਦੇ ਹਾਂ। Price elasticity of demand and demand curve or diagrammatic presentations of degree of price elasticity of demand. Less elastic demand. Less elastic demand ਦੇ ਵਿੱਚ percentage change in quantity demanded percentage change in price ਤੋਂ ਘੱਟ ਹੁੰਦੀ ਹੈ ਤੇ ਜਿਹੜੀ demand ਕਰਵ ਹੁੰਦੀ ਹੈ, ਉਹਦੀ ਸਲੋਪ ਸਟੀਪ ਹੁੰਦੀ ਹੈ, ਤਿਰਛੀ ਹੁੰਦੀ ਹੈ। ਡਾਇਗਰਾਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ OX Axis ਤੇ ਸਾਨੂੰ demand ਦਿੱਤੀ ਹੋਈ ਹੈ, OY Axis ਤੇ ਸਾਨੂੰ ਪ੍ਰਾਈਸ ਦਿੱਤਾ ਗਿਆ ਹੈ। ਪਹਿਲਾਂ ਸਾਡਾ ਪ੍ਰਾਈਸ OP ਹੁੰਦਾ ਹੈ ਤੇ OX ਸਾਡੀ demand ਹੁੰਦੀ ਹੈ, ਲੇਕਿਨ ਜਦੋਂ ਪ੍ਰਾਈਸ ਘਟ ਕੇ P1 ਹੋ ਜਾਂਦਾ ਹੈ, P1 ਹੋ ਜਾਂਦਾ ਹੈ, ਤਾਂ demand ਸਾਡੀ ਵੱਧ ਕੇ OX1 ਹੋ ਜਾਂਦੀ ਹੈ। ਇੱਥੇ ਅਸੀਂ ਦੇਖਦੇ ਹਾਂ ਕਿ ਪ੍ਰਾਈਸ ਦੇ ਵਿੱਚ ਜਿੰਨੀ ਚੇਂਜ ਆਉਂਦੀ ਹੈ, demand ਦੇ ਵਿੱਚ ਉਨੀ ਚੇਂਜ ਨਹੀਂ ਆਈ। ਮੋਰ ਇਲਾਸਟਿਕ demand, ਇਹਦੇ ਵਿੱਚ percentage change in quantity demanded percentage change in price ਤੋਂ ਵੱਧ ਹੁੰਦੀ ਹੈ ਤੇ demand ਕਰਵ ਦੀ ਜਿਹੜੀ ਸਲੋਪ ਹੈ, ਉਹ ਫਲੈਟ ਹੁੰਦੀ ਹੈ। ਡਾਇਗਰਾਮ ਦੇ ਵਿੱਚ OX Axis ਤੇ ਸਾਨੂੰ demand ਦਿੱਤੀ ਗਈ ਹੈ ਤੇ OY Axis ਤੇ ਪ੍ਰਾਈਸ ਦਿੱਤਾ ਗਿਆ। ਅਸੀਂ ਦੇਖਦੇ ਹਾਂ ਕਿ ਪਹਿਲਾਂ ਸਾਡੇ ਕੋਲ ਪ੍ਰਾਈਸ OP ਹੁੰਦਾ ਹੈ ਤੇ ਜਿਹੜੀ demand ਹੈਗੀ ਆ, ਉਹ OX ਹੁੰਦੀ ਹੈ, ਲੇਕਿਨ ਜਦੋਂ ਪ੍ਰਾਈਸ ਘਟ ਕੇ P1 ਹੋ ਜਾਂਦਾ ਹੈ ਤਾਂ demand ਵੱਧ ਕੇ X1 ਹੋ ਜਾਂਦੀ ਹੈ। ਅਸੀਂ ਇੱਥੇ ਦੇਖਦੇ ਹਾਂ, ਜਦੋਂ ਪ੍ਰਾਈਸ ਘਟ ਕੇ P ਤੋਂ P1 ਹੁੰਦਾ ਹੈ ਤਾਂ demand ਜਿਹੜੀ ਹੈਗੀ ਆ, ਉਹ X1 ਹੁੰਦੀ ਹੈ। ਇੱਥੇ ਕੰਜ਼ਿਊਮਰ ਦਾ ਟੋਟਲ ਐਕਸਪੈਂਡੀਚਰ ਵੱਧ ਜਾਂਦਾ ਹੈ। ਇਸ ਤੋਂ ਉਲਟ ਜੇ ਅਸੀਂ ਦੇਖਦੇ ਹਾਂ ਕਿ P1 ਤੋਂ ਵੱਧ ਕੇ P ਹੋ ਜਾਂਦੀ ਹੈ ਜਦੋਂ ਪ੍ਰਾਈਸ, ਤਾਂ ਕੰਜ਼ਿਊਮਰ ਦੀ ਜਿਹੜੀ demand ਹੈ, ਉਹ X ਹੋ ਜਾਂਦੀ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਇੱਥੇ ਟੋਟਲ ਐਕਸਪੈਂਡੀਚਰ ਘਟ ਜਾਂਦਾ ਹੈ। ਇਸੇ ਕਰਕੇ ਜਿਹੜੀ demand ਕਰਵ ਆ, ਉਹ ਫਲੈਟ ਹੁੰਦੀ ਹੈ। ਯੂਨਿਟਰੀ ਇਲਾਸਟਿਕ demand, ਇਹਦੇ ਵਿੱਚ percentage change in quantity demanded ਤੇ ਪਰਸੈਂਟੇਜ ਚੇਂਜ ਇਨ ਪ੍ਰਾਈਸ ਦੋਨੋਂ ਹੀ ਇਕੁਅਲ ਹੁੰਦੇ ਨੇ। demand ਕਰਵ ਦੀ ਜਿਹੜੀ ਸਲੋਪ ਹੈ, ਨਾ ਤਾਂ ਉਹ ਸਟੀਪ ਹੁੰਦੀ ਹੈ, ਨਾ ਫਲੈਟ ਹੁੰਦੀ ਹੈ, ਸਗੋਂ ਸਮੂਥ ਹੁੰਦੀ ਹੈ। ਡਾਇਗਰਾਮ ਵਿੱਚ ਅਸੀਂ ਦੇਖਦੇ ਹਾਂ ਕਿ OX Axis ਤੇ ਸਾਨੂੰ demand ਦਿੱਤੀ ਹੋਈ ਹੈ, OY Axis ਤੇ ਸਾਨੂੰ ਪ੍ਰਾਈਸ ਦਿੱਤਾ ਹੋਇਆ ਹੈ।
ਪ੍ਰਾਈਸ ਪਹਿਲਾਂ OP ਹੁੰਦਾ ਹੈ ਤੇ demand OX ਹੁੰਦੀ ਹੈ। ਜਦੋਂ ਪ੍ਰਾਈਸ ਘਟ ਕੇ P1 ਹੋ ਜਾਂਦਾ ਹੈ ਤਾਂ demand ਵੱਧ ਕੇ X1 ਹੋ ਜਾਂਦੀ ਹੈ। ਇੱਥੇ ਅਸੀਂ ਦੇਖਦੇ ਹਾਂ ਕਿ ਜਿੰਨੀ ਪ੍ਰਾਈਸ ਦੇ ਵਿੱਚ ਪਰਸੈਂਟੇਜ ਚੇਂਜ ਆਈ ਹੈ, ਉਨੀ ਹੀ X ਦੇ ਵਿੱਚ ਪਰਸੈਂਟੇਜ ਚੇਂਜ ਆਈ ਹੈ। ਅਸੀਂ ਦੇਖਦੇ ਹਾਂ ਕਿ ਪ੍ਰਾਈਸ ਘਟ ਕੇ ਅੱਧਾ ਰਹਿ ਗਿਆ ਤੇ demand ਵੱਧ ਕੇ ਡਬਲ ਹੋ ਗਈ। ਦੋਨਾਂ ਦੇ ਵਿੱਚ ਜਿਹੜੀ ਚੇਂਜ ਹੈਗੀ ਆ, ਉਹ ਇਕੁਅਲ ਹੈਗੀ ਆ। Perfectly inelastic demand or vertical demand curve. Perfectly inelastic demand curve ਦੇ ਵਿੱਚ demand ਕਰਵ ਜਿਹੜੀ ਹੁੰਦੀ ਹੈ, ਉਹ ਵਰਟੀਕਲ ਸਟ੍ਰੇਟ ਲਾਈਨ ਹੁੰਦੀ ਹੈ ਤੇ demand ਹਮੇਸ਼ਾ ਕਨਸਟੈਂਟ ਹੁੰਦੀ ਹੈ। ਪ੍ਰਾਈਸ ਜਿੰਨਾ ਮਰਜ਼ੀ ਵੱਧ ਜੇ, ਘੱਟ ਜੇ, demand ਦੇ ਵਿੱਚ ਕੋਈ ਵੀ ਚੇਂਜ ਨਹੀਂ ਹੁੰਦੀ। ਡਾਇਗਰਾਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ OX Axis ਤੇ ਸਾਨੂੰ demand ਦਿੱਤੀ ਗਈ ਹੈ, OY Axis ਤੇ ਸਾਨੂੰ ਪ੍ਰਾਈਸ ਦਿੱਤਾ ਗਿਆ ਹੈ ਔਰ ਜਿਹੜਾ ਪ੍ਰਾਈਸ ਹੈ, OP ਹੁੰਦਾ ਹੈ, ਜਿਹੜਾ ਕਿ ਵੱਧ ਕੇ P1 ਹੋ ਜਾਂਦਾ ਹੈ, ਘੱਟ ਕੇ P2 ਹੋ ਜਾਂਦਾ, ਲੇਕਿਨ ਜਿਹੜੀ demand ਹੈਗੀ ਆ, ਉਹ ਕਨਸਟੈਂਟ ਹੁੰਦੀ ਹੈ ਤੇ ਵਰਟੀਕਲ ਕਰਵ ਹੁੰਦੀ ਹੈ, OY Axis ਦੇ ਪੈਰਲਲ ਹੁੰਦੀ ਹੈ, ਜੋ ਕਿ ਪਰਫੈਕਟਲੀ ਇਨਇਲਾਸਟਿਕ demand ਨੂੰ ਸ਼ੋ ਕਰਦਾ ਹੈ। Perfectly elastic demand and horizontal demand curve. Perfectly elastic demand ਦੇ ਵਿੱਚ demand ਕਰਵ ਜਿਹੜਾ ਹੁੰਦਾ, ਹੋਰੀਜ਼ੋਨਟਲ ਸਟ੍ਰੇਟ ਲਾਈਨ ਹੁੰਦਾ ਹੈ ਤੇ ਪ੍ਰਾਈਸ ਇੱਥੇ ਹਮੇਸ਼ਾ ਕਨਸਟੈਂਟ ਹੁੰਦਾ ਹੈ, ਜਦ ਕਿ ਜਿਹੜੀ demand ਹੁੰਦੀ ਹੈ, ਉਹ ਵੱਧ ਘੱਟ ਜਾਂਦੀ ਹੈ, ਲੇਕਿਨ ਜਿਹੜਾ ਪ੍ਰਾਈਸ ਹੈਗਾ, ਉਹ ਹਮੇਸ਼ਾ ਹੀ ਕਨਸਟੈਂਟ ਰਹਿੰਦਾ ਹੈ। ਅਸੀਂ ਡਾਇਗਰਾਮ ਦੇ ਵਿੱਚ ਦੇਖਦੇ ਹਾਂ ਕਿ OX Axis ਤੇ ਸਾਨੂੰ demand ਦਿੱਤੀ ਹੋਈ ਹੈ, OY Axis ਤੇ ਸਾਨੂੰ ਪ੍ਰਾਈਸ ਦਿੱਤਾ ਗਿਆ ਹੈ। ਪ੍ਰਾਈਸ ਇੱਥੇ ਕਨਸਟੈਂਟ ਹੁੰਦਾ ਹੈ, ਪ੍ਰਾਈਸ ਦੇ ਵਿੱਚ ਕੋਈ ਚੇਂਜ ਨਹੀਂ ਹੁੰਦੀ, ਜਦ ਕਿ demand ਹੈ ਜਿਹੜੀ ਸਾਡੀ OX ਹੁੰਦੀ ਹੈ, ਪਹਿਲਾਂ ਵੱਧ ਕੇ X1 ਹੋ ਜਾਂਦੀ ਹੈ, ਘੱਟ ਕੇ X2 ਹੋ ਜਾਂਦੀ ਹੈ, ਲੇਕਿਨ ਸਾਡਾ ਪ੍ਰਾਈਸ ਜਿਹੜਾ ਹੁੰਦਾ ਹੈ, ਉਹ ਕਨਸਟੈਂਟ ਰਹਿੰਦਾ ਹੈ ਤੇ OX Axis ਦੇ ਪੈਰਲਲ ਹੁੰਦਾ ਹੈ, ਜੋ ਕਿ ਪਰਫੈਕਟਲੀ ਇਲਾਸਟਿਕ demand ਨੂੰ ਸ਼ੋ ਕਰਦਾ ਹੈ।
Determinants of price elasticity of demand. ਬੇਟਾ, ਜਿਹੜੀ price elasticity of demand ਹੁੰਦੀ ਹੈ, ਇਹ ਆਪਣੇ ਡਿਟਰਮੀਨੈਂਟਸ ਦੇ ਕਰਕੇ ਵੱਧ ਘੱਟ ਸਕਦੀ ਹੈ। ਅਸੀਂ ਹੁਣ ਇਹਦੇ ਪੁਆਇੰਟਸ ਕਰਾਂਗੇ। ਪੁਆਇੰਟਸ ਕਰਨ ਤੋਂ ਪਹਿਲਾਂ ਅਸੀਂ ਇਹ ਦੇਖਦੇ ਹਾਂ ਕਿ ਇੱਥੇ ਅਸੀਂ ਇਹਨਾਂ ਪੁਆਇੰਟਸ ਦੇ ਵਿੱਚ ਕੀ ਪੜ੍ਹਨਾ ਹੈ। ਦੇਖੋ ਬੇਟਾ, ਇਹਨਾਂ ਪੁਆਇੰਟਸ ਦੇ ਵਿੱਚ ਅਸੀਂ price elasticity of demand ਬਾਰੇ ਦੇਖਣਾ ਹੈ ਕਿ ਕਿੱਥੇ price elasticity of demand elastic ਹੈ, ਕਿੱਥੇ ਇਨਇਲਾਸਟਿਕ ਹੈ। ਜਿਹੜੀਆਂ ਤਾਂ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ, ਜਿਹੜੀਆਂ ਸਾਨੂੰ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਦੇ ਬਿਨਾਂ ਸਰਦਾ ਹੀ ਨਹੀਂ ਹੈ, ਉਹ ਇਨਇਲਾਸਟਿਕ ਹੁੰਦੀਆਂ। ਪ੍ਰਾਈਸ ਜਿੰਨਾ ਮਰਜ਼ੀ ਵੱਧ ਜੇ, ਘੱਟ ਜੇ, ਉਹ ਇਨਇਲਾਸਟਿਕ ਹੀ ਰਹਿਣਗੀਆਂ। ਉਹਨਾਂ ਦੀ demand ਦੇ ਵਿੱਚ ਕੋਈ ਚੇਂਜ ਨਹੀਂ ਆਏਗੀ। ਪ੍ਰਾਈਸ ਵੱਧ ਜੇ, ਘੱਟ ਜੇ, ਉਹ ਲੋਕਾਂ ਨੇ ਖਰੀਦਣੀਆਂ ਹੀ ਖਰੀਦਣੀਆਂ ਨੇ। ਤੇ ਜਿਹੜੀਆਂ ਲਗਜ਼ਰੀ ਗੁੱਡਸ ਹੁੰਦੀਆਂ ਨੇ, ਜਿਵੇਂ ਕਾਰਾਂ ਹੋ ਗਈਆਂ, ਏਸੀ ਹੋ ਗਏ ਜਾਂ ਗਹਿਣੇ ਹੋ ਗਏ, ਇਹ ਚੀਜ਼ਾਂ ਮਹਿੰਗੀਆਂ ਹੁੰਦੀਆਂ ਨੇ ਤੇ ਇਹਨਾਂ ਦੀ ਜਿਹੜੀ demand ਹੁੰਦੀ ਹੈ, ਇਲਾਸਟਿਕ ਹੁੰਦੀ ਆ। ਮਤਲਬ ਕਿ ਜਦੋਂ ਇਹਨਾਂ ਚੀਜ਼ਾਂ ਨੂੰ ਲੋਕ ਖਰੀਦਦੇ ਨੇ ਤੇ ਉਹਦਾ ਪ੍ਰਾਈਸ ਜ਼ਰੂਰ ਦੇਖਦੇ ਨੇ ਤੇ ਵੱਧ ਪ੍ਰਾਈਸ ਤੇ ਇਹਨਾਂ ਨੂੰ ਖਰੀਦਿਆ ਨਹੀਂ ਜਾਂਦਾ ਤੇ ਜਦੋਂ ਇਹਨਾਂ ਦਾ ਪ੍ਰਾਈਸ ਘੱਟ ਹੁੰਦਾ ਹੈ, ਇਹਨਾਂ ਚੀਜ਼ਾਂ ਨੂੰ ਉਦੋਂ ਹੀ ਖਰੀਦਿਆ ਜਾਂਦਾ ਹੈ।
Nature of commodity. Nature of commodity ਦੇ ਵਿੱਚ ਅਸੀਂ ਕਮੋਡਿਟੀ ਦੀ ਨੇਚਰ ਦੇਖਦੇ ਹਾਂ ਕਿ ਜੇ ਤਾਂ ਕਮੋਡਿਟੀ ਜਿਹੜੀ ਹੈਗੀ ਆ, ਨੈਸੈਸਰੀ ਹੈ ਸਾਡੀ ਲਾਈਫ ਦੇ ਲਈ, ਜਿਵੇਂ ਸਾਲਟ ਹੋ ਗਿਆ, ਵੀਟ, ਰਾਈਸ, ਪਲਸਿਸ, ਅਤੇ ਮੈਡੀਸਨ ਜਾਂ ਬੁੱਕਸ, ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ ਸਾਡੀ ਜ਼ਿੰਦਗੀ ਦੇ ਵਿੱਚ। ਇਸ ਕਰਕੇ ਇਹਨਾਂ ਦੀ demand ਇਨਇਲਾਸਟਿਕ ਹੋਵੇਗੀ, ਜਦ ਕਿ ਜਿਹੜੀਆਂ ਲਗਜ਼ਰੀ ਗੁੱਡਸ ਹੁੰਦੀਆਂ ਨੇ, ਜਿਵੇਂ ਕਾਰਾਂ ਹੋ ਗਈਆਂ, ਏਸੀ ਹੋ ਗਏ ਜਾਂ ਗਹਿਣੇ ਹੋ ਗਏ, ਉਹਨਾਂ ਦੀ demand ਇਲਾਸਟਿਕ ਹੋਵੇਗੀ। ਮਲਟੀਪਲ ਯੂਜ਼ਿਸ ਆਫ ਕਮੋਡਿਟੀ। ਜੇ ਮਾਰਕੀਟ ਦੇ ਵਿੱਚ ਕੋਈ ਅਜਿਹੀ ਵਸਤੂ ਹੈਗੀ ਹੈ ਜਿਹਦੇ ਮਲਟੀਪਲ ਯੂਜ਼ ਹੈਗੇ ਨੇ, ਜਿਵੇਂ ਦੁੱਧ, ਦੁੱਧ ਦੇ ਮਲਟੀਪਲ ਯੂਜ਼ ਹੈਗੇ ਨੇ, ਜਦੋਂ ਉਹ ਸਸਤੀ ਹੋ ਜਾਂਦੀ ਹੈ ਤਾਂ ਅਸੀਂ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਉਹਦਾ ਯੂਜ਼ ਕਰਦੇ ਹਾਂ। ਜੇ ਉਹ ਮਹਿੰਗਾ ਹੋ ਜਾਏਗਾ ਤਾਂ ਅਸੀਂ ਲੋੜ ਦੇ ਮੁਤਾਬਿਕ ਜਿੱਥੇ ਅਸੀਂ ਯੂਜ਼ ਕਰਨਾ ਹੋਊਗਾ, ਕੋਈ ਇੰਪੋਰਟੈਂਟ ਯੂਜ਼ ਸਾਡਾ ਹੈਗਾ, ਉਹਦੇ ਵਿੱਚ ਹੀ ਕਰਾਂਗੇ। ਇਸ ਢੰਗ ਨਾਲ ਜਦੋਂ ਕੋਈ ਚੀਜ਼, ਕੋਈ ਵਸਤੂ ਅਜਿਹੀ ਹੈਗੀ ਹੈ ਜਿਹਦੇ ਮਲਟੀਪਲ ਯੂਜ਼ ਹੋਣਗੇ, ਤਾਂ ਉਹ ਇਲਾਸਟਿਕ demand ਹੋਏਗੀ ਉਹਦੀ, ਔਰ ਜੇ ਕਿਸੇ ਚੀਜ਼ ਦਾ ਸਿਰਫ ਇੱਕ ਹੀ ਪ੍ਰਯੋਗ ਹੋ ਰਿਹਾ ਆ ਤਾਂ ਉਹਦਾ ਜਿਹੜੀ demand ਹੈਗੀ ਆ ਉਹ ਇਨਇਲਾਸਟਿਕ ਹੋਏਗੀ। Possibility of postponement of consumption. ਬੇਟਾ, ਜੇ ਮਾਰਕੀਟ ਦੇ ਵਿੱਚ ਜੇ ਤੁਹਾਡੀ ਕੰਜ਼ੰਪਸ਼ਨ ਇਹੋ ਜਿਹੀ ਹੈਗੀ ਹੈ ਕਿ ਉਹਨੂੰ ਪੋਸਟਪੋਨ ਕੀਤਾ ਜਾ ਸਕੇ, ਜਿਵੇਂ ਕਾਰ ਲੈਣੀ, ਜੇ ਅਸੀਂ ਕਾਰ ਹੀ ਖਰੀਦਣੀ ਹੈ ਤਾਂ ਅਸੀਂ ਉਹਨੂੰ ਪੋਸਟਪੋਨ ਕਰ ਸਕਦੇ ਹਾਂ। ਅਸੀਂ ਉਹਦੀ ਪ੍ਰਾਈਸ ਦੇਖਦੇ ਹੋਏ ਉਦੋਂ ਹੀ ਖਰੀਦਾਂਗੇ ਜਦੋਂ ਉਹ ਸਾਡੇ ਬਜਟ ਦੇ ਵਿੱਚ ਆ ਸਕਦਾ ਹੈ, ਠੀਕ ਹੈ। ਤਾਂ it means ਕਿ ਉਹਦੀ ਜਿਹੜੀ demand ਹੈਗੀ ਹੈ ਉਹ ਅਸੀਂ ਪੋਸਟਪੋਨ ਕਰ ਸਕਦੇ ਹਾਂ, ਕੰਜ਼ੰਪਸ਼ਨ ਜਿਹੜੀ ਹੈਗੀ ਹੈ ਉਹ ਪੋਸਟਪੋਨ ਕਰ ਸਕਦੇ ਹਾਂ, ਤਾਂ ਉਹਦੀ demand ਜਿਹੜੀ ਹੋਏਗੀ ਉਹ ਇਲਾਸਟਿਕ ਹੋਏਗੀ। ਅਤੇ ਲਾਈਫ ਦੇ ਵਿੱਚ ਕੁਛ ਚੀਜ਼ਾਂ ਅਜਿਹੀਆਂ ਨੇ ਜਿਨ੍ਹਾਂ ਦੀ ਕੰਜ਼ੰਪਸ਼ਨ ਅਸੀਂ ਪੋਸਟਪੋਨ ਨਹੀਂ ਕਰ ਸਕਦੇ, ਜਿਵੇਂ ਮੈਡੀਸਨਸ। ਮੈਡੀਸਨਸ ਇੱਕ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀ ਸਾਡੀ ਲਾਈਫ ਦੇ ਲਈ ਜ਼ਰੂਰੀ ਨੇ ਅਤੇ ਇਹਨਾਂ ਨੂੰ ਅਸੀਂ ਪੋਸਟਪੋਨ ਨਹੀਂ ਕਰਦੇ, ਤਾਂ ਇਹਨਾਂ ਦੀ demand ਜਿਹੜੀ ਹੈਗੀ ਆ ਉਹ ਇਨਇਲਾਸਟਿਕ ਹੋਵੇਗੀ। Income of the consumer. Consumer the income ਵੀ ਬਹੁਤ ਇਫੈਕਟ ਕਰਦੀ ਹੈ। ਜਾਂ ਤਾਂ ਬਹੁਤ ਜ਼ਿਆਦਾ ਇਨਕਮ ਹੋਵੇਗੀ ਜਾਂ ਤਾਂ ਬਹੁਤ ਘੱਟ ਇਨਕਮ ਹੋਵੇਗੀ। ਜੇ ਇਨਕਮ ਬਹੁਤ ਘੱਟ ਹੈ ਤਾਂ ਲੋਕ ਜਿਹੜੇ ਗਰੀਬ ਨੇ ਤਾਂ ਉਹ ਜ਼ਰੂਰੀ ਹੀ ਚੀਜ਼ਾਂ 'ਤੇ ਆਪਣਾ ਪੈਸਾ ਲਗਾਉਣਗੇ, ਤਾਂ ਜਿਸ ਕਰਕੇ ਜਿਹੜੀ ਮੰਗ ਹੈਗੀ ਹੈ, demand ਹੈ, ਉਹ ਇਨਇਲਾਸਟਿਕ ਹੋਵੇਗੀ। ਜੇ ਅਮੀਰ ਲੋਕ ਨੇ, ਰਿਚ ਪੀਪਲ ਨੇ, ਉਹਨਾਂ ਕੋਲ ਪੈਸਾ ਬਹੁਤ ਜ਼ਿਆਦਾ ਹੋਵੇਗਾ, ਜਿਹਦਾ ਕਿ ਪ੍ਰਾਈਸ ਦੇ ਉੱਤੇ ਕੋਈ ਇਫੈਕਟ ਨਹੀਂ ਹੋਵੇਗਾ, ਪ੍ਰਾਈਸ ਦਾ ਕੋਈ ਇਫੈਕਟ ਉਹਨਾਂ ਦੇ ਪੈਸੇ 'ਤੇ ਨਹੀਂ ਹੋਵੇਗਾ, ਤਾਂ ਪੈਸਾ ਵੱਧ ਹੋਣ ਕਰਕੇ ਉਹਨਾਂ ਦੀ demand ਇਨਇਲਾਸਟਿਕ ਹੋਵੇਗੀ। ਜਦ ਕਿ ਜਿਹੜੇ ਮੀਡੀਓਕਰ ਲੋਕ ਹੁੰਦੇ ਨੇ, ਉਹਨਾਂ ਦੀ demand ਇਲਾਸਟਿਕ ਹੁੰਦੀ ਹੈ, ਕਿਉਂਕਿ ਉਹ ਘੱਟ ਪ੍ਰਾਈਸ 'ਤੇ ਜ਼ਿਆਦਾ demand ਕਰਦੇ ਨੇ ਅਤੇ ਵੱਧ ਪ੍ਰਾਈਸ 'ਤੇ ਘੱਟ demand ਕਰਦੇ ਨੇ। ਪ੍ਰਾਈਜ਼ ਲੈਵਲ। ਪ੍ਰਾਈਜ਼ ਲੈਵਲ, ਜਦੋਂ ਪ੍ਰਾਈਸ ਬਹੁਤ ਜ਼ਿਆਦਾ ਘੱਟ ਹੋਵੇ ਜਾਂ ਬਹੁਤ ਜ਼ਿਆਦਾ ਵੱਧ ਹੋਵੇ ਤਾਂ ਵੀ ਜਿਹੜਾ demand ਹੁੰਦੀ ਆ ਉਹ ਇਨਇਲਾਸਟਿਕ ਹੁੰਦੀ ਹੈ, ਕਿਉਂਕਿ ਬਹੁਤ ਘੱਟ ਪ੍ਰਾਈਜ਼ ਵਾਲੀ ਜਿਹੜੀਆਂ ਚੀਜ਼ਾਂ ਨੇ ਉਹ ਕੰਜ਼ਿਊਮਰ ਦਾ ਬਜਟ 'ਤੇ ਉਹਦਾ ਤਾਂ ਕੋਈ ਵੀ ਇਫੈਕਟ ਨਹੀਂ ਪੈਂਦਾ, ਜਿਸ ਕਰਕੇ ਉਹ ਇਨਇਲਾਸਟਿਕ ਹੁੰਦੀ ਹੈ। ਅਤੇ ਜਿਹੜੀ ਵੱਧ ਪ੍ਰਾਈਸ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਉਹ ਵੈਸੇ ਹੀ ਅਮੀਰਾਂ ਦੇ ਖਰੀਦਣ ਵਾਲੀਆਂ ਹੁੰਦੀਆਂ ਨੇ ਅਤੇ ਅਮੀਰਾਂ ਦੇ ਜਿਹੜੇ ਰਿਚ ਪੀਪਲ ਹੁੰਦੇ ਨੇ, ਉਹਨਾਂ ਕੋਲ ਪੈਸਾ ਹੀ ਇੰਨਾ ਹੁੰਦਾ ਹੈ ਕਿ ਉਹਨਾਂ ਨੂੰ ਇਫੈਕਟ ਨਹੀਂ ਕਰਦਾ, ਤਾਂ ਉਹ ਵੀ ਇਨਇਲਾਸਟਿਕ demand ਹੁੰਦੀ ਹੈ ਉਹਨਾਂ ਦੀ। ਜਿਹੜਾ ਜਨਰਲ ਪ੍ਰਾਈਸ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਜਿਨ੍ਹਾਂ ਦਾ ਪ੍ਰਾਈਸ ਜਨਰਲ ਪ੍ਰਾਈਸ ਹੁੰਦਾ ਆ, ਉਹ ਚੀਜ਼ਾਂ ਦੀ demand ਜਿਹੜੀ ਹੁੰਦੀ ਆ, ਉਹ ਇਲਾਸਟਿਕ ਹੁੰਦੀ ਹੈ, ਕਿਉਂਕਿ ਉਹ ਪ੍ਰਾਈਸ ਦੇ ਵਧਣ ਨਾਲ ਉਹਦੀ demand ਜਿਹੜੀ ਹੈਗੀ ਹੈ, ਉਹ ਘੱਟ ਜਾਂਦੀ ਹੈ ਅਤੇ ਪ੍ਰਾਈਸ ਦੇ ਘਟਣ ਨਾਲ demand ਵੱਧ ਜਾਂਦੀ ਹੈ। ਟਾਈਮ ਪੀਰੀਅਡ, ਸ਼ਾਰਟ ਪੀਰੀਅਡ ਦੇ ਵਿੱਚ ਜਦੋਂ ਸਮਾਂ ਥੋੜ੍ਹਾ ਹੁੰਦਾ ਹੈ ਤਾਂ ਕੋਈ ਵੀ ਕੰਜ਼ੰਪਸ਼ਨ ਪੈਟਰਨ ਜਾਂ demand ਦੇ ਵਿੱਚ ਕੋਈ ਵੀ ਚੇਂਜ ਨਹੀਂ ਹੁੰਦੀ, ਜਿਸ ਕਰਕੇ demand ਇਨਇਲਾਸਟਿਕ ਹੁੰਦੀ ਹੈ। ਇਸ ਤੋਂ ਉਲਟ ਜਦੋਂ ਲੌਂਗ ਪੀਰੀਅਡ ਹੁੰਦਾ, ਲੰਬਾ ਸਮਾਂ ਹੁੰਦਾ ਹੈ, ਤਾਂ ਕੀ ਹੁੰਦਾ ਕਿ ਕੰਜ਼ੰਪਸ਼ਨ ਪੈਟਰਨ ਅਤੇ demand ਦੇ ਵਿੱਚ ਆਸਾਨੀ ਨਾਲ ਹੀ ਚੇਂਜ ਕੀਤੀ ਜਾ ਸਕਦੀ ਹੈ, ਜਿਸ ਕਰਕੇ ਜਿਹੜੀ demand ਹੁੰਦੀ ਹੈ, ਉਹ ਇਲਾਸਟਿਕ ਹੁੰਦੀ ਹੈ। ਜੁਆਇੰਟ demand, ਜੁਆਇੰਟ demand ਦੇ ਵਿੱਚ ਜਿਹੜੀਆਂ ਕੰਪਲੀਮੈਂਟਰੀ ਗੁੱਡਸ ਹੁੰਦੀਆਂ ਨੇ, ਉਹਨਾਂ ਦੀ demand ਰਿਲੇਟਿਵਲੀ ਇਨਇਲਾਸਟਿਕ ਹੁੰਦੀ ਹੈ। ਫੋਰ ਐਗਜ਼ਾਮਪਲ, ਕਾਰ ਅਤੇ ਪੈਟਰੋਲ। ਜੇ ਅਸੀਂ ਕਾਰ ਖਰੀਦ ਹੀ ਲੈਂਦੇ ਹਾਂ ਤਾਂ ਪੈਟਰੋਲ ਦੀ demand ਇਨਇਲਾਸਟਿਕ ਹੋ ਜਾਵੇਗੀ ਅਤੇ ਜਿਹੜੀਆਂ ਗੁੱਡਸ ਜੁਆਇੰਟ demand ਵਾਲੀਆਂ ਨਹੀਂ ਹੁੰਦੀਆਂ, ਉਹਨਾਂ ਦੀ demand ਇਲਾਸਟਿਕ ਹੁੰਦੀ ਹੈ। Importance of price elasticity of demand. Importance for finance minister. Finance minister ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ, ਕਿਉਂਕਿ ਜਿਹੜੀਆਂ ਚੀਜ਼ਾਂ ਦੀ demand ਇਨਇਲਾਸਟਿਕ ਹੁੰਦੀ ਹੈ, ਉਹਨਾਂ 'ਤੇ ਉਹ ਟੈਕਸ ਜ਼ਿਆਦਾ ਲਗਾ ਦਿੰਦੇ ਨੇ, ਕਿਉਂਕਿ ਟੈਕਸ ਲੱਗਣ ਨਾਲ ਜਦੋਂ ਪ੍ਰਾਈਸ ਵੱਧ ਜਾਂਦਾ ਹੈ ਤਾਂ demand 'ਤੇ ਕੋਈ ਇਫੈਕਟ ਨਹੀਂ ਹੁੰਦਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਇਨਇਲਾਸਟਿਕ ਜਿਨ੍ਹਾਂ ਦੀ demand ਹੁੰਦੀ ਹੈ, ਉਹ ਅਮੀਰ ਲੋਕ ਹੀ ਖਰੀਦਦੇ ਨੇ ਅਤੇ ਇਸ ਤੋਂ ਉਲਟ ਜਿਨ੍ਹਾਂ ਚੀਜ਼ਾਂ ਦੀ demand ਇਲਾਸਟਿਕ ਹੁੰਦੀ ਹੈ, ਉਹਨਾਂ 'ਤੇ ਟੈਕਸ ਘੱਟ ਲਗਾਇਆ ਜਾਂਦਾ ਹੈ। ਹੈਲਪਫੁਲ ਇਨ ਪ੍ਰਾਈਸ ਡਿਟਰਮੀਨੇਸ਼ਨ। ਜਦੋਂ ਅਸੀਂ ਕਸਟਮਰਸ ਦੀ demand ਦੇਖਦੇ ਹਾਂ, ਜੇ ਉਹ ਇਨਇਲਾਸਟਿਕ ਹੈ ਤਾਂ ਉਹਦਾ ਪ੍ਰਾਈਸ ਜ਼ਿਆਦਾ ਡਿਟਰਮਿਨ ਕੀਤਾ ਜਾ ਸਕਦਾ ਹੈ, ਕਿਉਂਕਿ ਜਿਹੜੀਆਂ ਚੀਜ਼ਾਂ ਦੀ demand ਇਨਇਲਾਸਟਿਕ ਹੈ, ਉਹਨਾਂ ਦੀ ਪ੍ਰਾਈਸ ਵਧਣ ਨਾਲ demand 'ਤੇ ਕੋਈ ਇਫੈਕਟ ਨਹੀਂ ਹੁੰਦਾ ਅਤੇ ਇਸ ਤੋਂ ਉਲਟ ਜਿਨ੍ਹਾਂ ਵਸਤੂਆਂ ਦੀ demand ਕਸਟਮਰ ਵੱਲੋਂ ਇਲਾਸਟਿਕ ਹੁੰਦੀ ਹੈ, ਉਹਨਾਂ ਦਾ ਪ੍ਰਾਈਸ ਘੱਟ ਡਿਟਰਮਿਨ ਕੀਤਾ ਜਾਂਦਾ ਹੈ। ਇੰਪੋਰਟੈਂਸ ਇਨ ਇੰਟਰਨੈਸ਼ਨਲ ਟ੍ਰੇਡ। ਜਦੋਂ ਕਿਸੇ ਕੰਟਰੀ ਦੀ ਕੋਈ ਵਸਤੂ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਨਇਲਾਸਟਿਕ demand ਰੱਖਦੀ ਹੋਵੇ ਤਾਂ ਉਸ ਵਸਤੂ ਦਾ ਪ੍ਰਾਈਸ ਵਧਾਇਆ ਜਾ ਸਕਦਾ ਹੈ। ਇਹਦੇ ਨਾਲ ਉਸ ਕੰਟਰੀ ਜਿਹੜੀ ਕਿ ਐਕਸਪੋਰਟ ਕਰ ਰਹੀ ਹੈ, ਉਹਨੂੰ ਪ੍ਰੋਫਿਟ ਹੁੰਦਾ ਹੈ। ਇਸ ਤੋਂ ਉਲਟ ਜੇ ਕਿਸੇ ਕੰਟਰੀ ਦੀ ਕੋਈ ਵਸਤੂ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਲਾਸਟਿਕ demand ਰੱਖਦੀ ਹੋਵੇ ਤਾਂ ਉਸ ਵਸਤੂ ਦਾ ਪ੍ਰਾਈਸ ਘੱਟ ਕਰ ਦੇਣਾ ਚਾਹੀਦਾ ਹੈ, ਤਾਂ ਜੋ ਉਸ ਕੰਟਰੀ ਦੀਆਂ ਵਸਤੂਆਂ ਵਿਕ ਸਕਣ। ਵੇਜ ਰੇਟ ਡਿਟਰਮੀਨੇਸ਼ਨ। ਜਦੋਂ ਲੇਬਰਸ ਦੀ demand ਇਨਇਲਾਸਟਿਕ ਹੋਵੇ ਤਾਂ ਟ੍ਰੇਡ ਯੂਨੀਅਨ ਆਪਣੇ ਮੈਂਬਰਸ ਦੀ ਵੇਜਿਸ ਵਧਾਉਣ ਨੂੰ ਕਹਿ ਸਕਦੇ ਹਨ। ਇਸ ਤੋਂ ਉਲਟ ਜੇ ਲੇਬਰਸ ਦੀ demand ਇਲਾਸਟਿਕ ਹੋਵੇ ਤਾਂ ਟ੍ਰੇਡ ਯੂਨੀਅਨ ਆਪਣੇ ਮੈਂਬਰਸ ਦੀ ਵੇਜਿਸ ਵਧਾਉਣ ਦੀ demand ਨਹੀਂ ਕਰ ਸਕਦੇ, ਕਿਉਂਕਿ ਜੇ ਇਸ ਕੰਡੀਸ਼ਨ ਦੇ ਵਿੱਚ ਉਹ ਆਪਣੇ ਮੈਂਬਰਸ ਦੀ ਵੇਜਿਸ ਨੂੰ ਵਧਾਉਣ ਨੂੰ ਕਹਿੰਦੇ ਨੇ ਤਾਂ ਉਹਨਾਂ ਦੇ ਮੈਂਬਰਸ ਨੂੰ ਨੌਕਰੀ ਤੋਂ ਕੱਢਿਆ ਜਾ ਸਕਦਾ ਹੈ, ਕਿਉਂਕਿ ਉਹਨਾਂ ਦੀ demand ਇਲਾਸਟਿਕ ਹੈ। ਹੈਲਪਫੁਲ ਇਨ ਪ੍ਰਾਈਸ ਡਿਸਕ੍ਰਿਮੀਨੇਸ਼ਨ।
ਇੱਕ ਮੋਨੋਪੋਲਿਸਟ ਆਪਣੇ ਮਾਰਕੀਟ ਦੇ ਵਿੱਚ ਵੱਧ ਤੋਂ ਵੱਧ ਪ੍ਰੋਫਿਟ ਲੈਣ ਲਈ ਵਸਤੂ ਦਾ ਜਿਹੜਾ ਪ੍ਰਾਈਸ ਹੈਗਾ, ਕਦੇ ਵੀ ਚੇਂਜ ਕਰ ਸਕਦਾ ਹੈ ਵਸਤੂ ਦੀ demand ਨੂੰ ਦੇਖਦੇ ਹੋਏ, ਜੇ ਵਸਤੂ ਦੀ demand ਇਨਇਲਾਸਟਿਕ ਹੈ। ਇਸ ਤੋਂ ਉਲਟ ਜੇ ਉਹਦੀ ਵਸਤੂ ਦੀ demand ਇਲਾਸਟਿਕ ਹੈ ਤਾਂ ਉਹ ਆਪਣੀ ਪ੍ਰਾਈਸ ਘੱਟ ਰੱਖੇਗਾ। ਇਸ ਢੰਗ ਨਾਲ price elasticity of demand ਦੇ ਕਰਕੇ ਪ੍ਰਾਈਸ ਡਿਸਕ੍ਰਿਮੀਨੇਸ਼ਨ ਪੋਸੀਬਲ ਹੈ। ਇੱਥੇ ਆਪਾਂ ਮੋਨੋਪੋਲਿਸਟ ਦੀ ਗੱਲ ਕੀਤੀ ਹੈ। ਮੋਨੋਪੋਲਿਸਟ ਕੌਣ ਹੁੰਦਾ ਆ? ਜਿਹਦੇ ਇਕੱਲੇ ਦਾ ਅਧਿਕਾਰ ਹੋਵੇ, ਇਕੱਲੇ ਦਾ ਬਿਜ਼ਨਸ ਹੋਵੇ, ਸਾਰਾ ਬਿਜ਼ਨਸ ਉਹਦੇ ਅੰਡਰ ਹੋਵੇ ਔਰ ਉਹਦਾ ਕੋਈ ਸਬਸਟੀਟਿਊਟ ਨਾ ਹੋਵੇ, ਉਹਨੂੰ ਮੋਨੋਪੋਲਿਸਟ ਕਹਿੰਦੇ ਆ। ਪੰਜਾਬੀ 'ਚ ਉਹਨੂੰ ਏਕਾਧਿਕਾਰੀ ਕਹਿੰਦੇ ਆ। ਏਕਾਧਿਕਾਰੀ ਦਾ ਮਤਲਬ ਇਹ ਹੈ ਕਿ ਉਹਦੇ ਇਕੱਲੇ ਦਾ ਬਿਜ਼ਨਸ ਹੈ, ਉਹਦਾ ਸਬਸਟੀਟਿਊਟ ਮਾਰਕੀਟ ਦੇ ਵਿੱਚ ਹੈ ਨਹੀਂ। Paradox of poverty amidst plenty. Agriculture production ਦੇ ਵਧਣ ਨਾਲ ਫਾਰਮਰਸ ਦੀ ਇਨਕਮ ਵਿੱਚ ਕੋਈ ਵਾਧਾ ਨਹੀਂ ਹੁੰਦਾ, ਜਿਸ ਕਰਕੇ ਇਸ ਨੂੰ paradox of poverty amidst plenty ਕਿਹਾ ਜਾਂਦਾ ਹੈ, ਜਿਸ ਨੂੰ ਕਿ price elasticity of demand ਦੇ ਨਾਲ ਐਕਸਪਲੇਨ ਕੀਤਾ ਜਾਂਦਾ ਹੈ। ਐਗਰੀਕਲਚਰ ਪ੍ਰੋਡਕਸ਼ਨ ਜ਼ਿਆਦਾ ਹੋਣ ਨਾਲ ਐਗਰੀਕਲਚਰ ਗੁੱਡਸ ਦੀ ਸਪਲਾਈ ਵੱਧ ਹੋ ਜਾਂਦੀ ਹੈ, ਲੇਕਿਨ ਪ੍ਰਾਈਸ ਘੱਟ ਹੀ ਹੁੰਦੇ ਨੇ। ਉਹ ਘੱਟ ਇਸ ਕਰਕੇ ਹੁੰਦੇ ਨੇ ਕਿਉਂਕਿ ਉਹਨਾਂ ਦੀ demand ਜਿਹੜੀ ਇਨਇਲਾਸਟਿਕ ਹੁੰਦੀ ਹੈ। ਘੱਟ ਪ੍ਰਾਈਸ ਤੇ ਵੀ ਉਹਨਾਂ ਦੀ demand ਜ਼ਿਆਦਾ ਨਹੀਂ ਹੁੰਦੀ। ਇਸ ਢੰਗ ਨਾਲ ਜਦੋਂ ਜਿਹੜੇ ਫਾਰਮਰਸ ਹੁੰਦੇ ਨੇ, ਉਹਨਾਂ ਦੀ ਇਨਕਮ ਜ਼ਿਆਦਾ ਨਹੀਂ ਹੁੰਦੀ, ਤਾਂ ਉਹ ਵੱਧ ਪ੍ਰੋਡਕਸ਼ਨ ਕਰਨ ਨਾਲ ਵੀ ਗਰੀਬ ਹੀ ਰਹਿ ਜਾਂਦੇ ਨੇ।
Importance in public utility work. School, college, library, hospital, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਪਬਲਿਕ ਯੂਟਿਲਿਟੀ ਸਰਵਿਸਿਜ਼ ਹੁੰਦੀਆਂ ਨੇ ਤੇ ਇਹਨਾਂ ਨੂੰ ਪ੍ਰੋਵਾਈਡ ਕਰਨ ਦੀ ਰਿਸਪੌਂਸਿਬਿਲਟੀ ਗਵਰਨਮੈਂਟ ਦੀ ਹੁੰਦੀ ਹੈ। ਤੇ ਇਹ ਸਾਰੀ ਜਿਹੜੀ ਸਰਵਿਸਿਜ਼ ਨੇ, ਇਹਨਾਂ ਦੀ demand ਇਨਇਲਾਸਟਿਕ ਹੁੰਦੀ ਹੈ। ਇਸ ਕਰਕੇ ਇਹਨਾਂ ਸਰਵਿਸਿਜ਼ ਦਾ ਵੱਧ ਤੋਂ ਵੱਧ ਪ੍ਰੋਫਿਟ ਗਰੀਬਾਂ ਨੂੰ ਹੁੰਦਾ ਹੈ।
Price elasticity of demand ਦੇ ਸਾਰੇ ਹੀ ਪੁਆਇੰਟਸ ਇਸ ਵੀਡੀਓ ਦੇ ਵਿੱਚ ਕਵਰ ਹੋ ਚੁੱਕੇ ਨੇ। ਤੁਸੀਂ ਇਸ ਲੈਸਨ ਨੂੰ ਸਮਝਣ ਲਈ ਇਸ ਵੀਡੀਓ ਨੂੰ ਦੋ ਤਿੰਨ ਵਾਰ ਜ਼ਰੂਰ ਦੇਖ ਲੈਣਾ, ਤੁਹਾਡੇ ਡਾਇਗਰਾਮਸ ਵੀ ਵਧੀਆ ਤਿਆਰ ਹੋ ਜਾਣਗੇ। ਤੇ ਇਸ ਵੀਡੀਓ ਦੇ ਵਿੱਚ ਮੈਂ ਸਾਰੇ ਹੀ ਪੁਆਇੰਟਸ ਕਵਰ ਕੀਤੇ ਹੋਏ ਨੇ ਤੇ ਇਸ ਲੈਸਨ ਦੇ ਜਿਹੜੇ ਨਿਊਮੈਰੀਕਲਸ ਨੇ, ਉਹਦੀ ਵੀ ਵੀਡੀਓ ਮੈਂ ਪਹਿਲਾਂ ਹੀ ਪਾ ਚੁੱਕੀ ਹਾਂ, ਤੁਸੀਂ ਉਹ ਵੀ ਦੇਖ ਸਕਦੇ ਹੋ। ਸੋ ਤੁਸੀਂ ਇਸ ਲੈਸਨ ਨੂੰ ਚੰਗੀ ਤਰ੍ਹਾਂ ਤਿਆਰ ਕਰਨ ਲਈ ਵੀਡੀਓਜ਼ ਦੋ ਤਿੰਨ ਵਾਰ ਜ਼ਰੂਰ ਦੇਖਣਾ। ਓਕੇ, thanks ਬੇਟਾ।